ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਭਿੱਖੀਵਿੰਡ ਹਲਕਾ ਖੇਮਕਰਨ ਦਾ ਅੱਡਾ ਭਿੱਖੀਵਿੰਡ ਆ। ਤੁਹਾਨੂੰ ਪਤਾ ਜਦੋਂ ਉੱਥੇ ਚੌਂਕ ਚ ਆਉਂਦੇ ਬਹੁਤ ਜ਼ਿਆਦਾ ਟ੍ਰੈਫਿਕ ਆ, ਤੇ ਮੈਂ ਛੋਟੀ ਜੀ ਆਪਣੇ ਵੱਲੋਂ ਕੋਸ਼ਿਸ਼ ਕਰਨ ਲੱਗਾ। ਤੁਸੀਂ ਹੁਣ ਸਾਰੇ ਭਰਾਵਾਂ ਨੇ ਸਪੋਰਟ ਕਰਨਾ ਤੇ ਇਹ ਜਾਣਕਾਰੀ ਵੱਧ ਤੋਂ ਵੱਧ ਦੇਣੀ ਆ। ਜਿੰਨੇ ਵੀ ਲੋਕ ਭੈਣ ਭਰਾ ਆਉਂਦੇ ਆ, ਉੱਥੇ ਟ੍ਰੈਫਿਕ ਬਹੁਤ ਜ਼ਿਆਦਾ ਹੋ ਗਈ ਆ। ਇਹ ਹੈਗਾ ਜੀ ਭਿੱਖੀਵਿੰਡ ਨੂੰ ਜਿਹੜਾ ਨਾਲਾ ਵਾ, ਉੱਥੇ ਭਿੱਖੀਵਿੰਡ ਨੂੰ ਚੱਲ ਜਾਂਦੇ ਆਪਾਂ। ਤੇ ਆਹ ਆ ਗਿਆ ਜੀ ਅੰਮ੍ਰਿਤਸਰ ਰੋਡ, ਅੰਮ੍ਰਿਤਸਰ ਰੋਡ ਆ ਗਿਆ ਤੇ ਇਹ ਆ ਗਈ ਵਿੱਚ ਡਰੇਨ ਦੇ ਨਾਲ ਸੜਕ ਆ। ਉੱਥੇ ਆ ਬੋਰਡ ਲੱਗਾ, ਤੁਸੀਂ ਦੇਖ ਸਕਦੇ ਹਰੀਕੇ ਪੱਟੀ ਖੇਮਕਰਨ। ਆਪਾਂ ਹੁਣ ਭਰਾਓ ਸਰਕਾਰਾਂ ਨੂੰ ਤੇ ਪ੍ਰਸ਼ਾਸਨ ਨੂੰ ਆਖੀ ਜਾਂਦੇ ਆ, ਪਰ ਜਿੱਥੇ ਸਾਡਾ ਫਰਜ਼ ਬਣਦਾ ਅਸੀਂ ਵੀ ਕੋਸ਼ਿਸ਼ ਕਰੀਏ ਵੀ ਅਸੀਂ ਜਿੰਨੀ ਕੁ ਕੋਸ਼ਿਸ਼ ਕਰ ਸਕੀਏ ਟ੍ਰੈਫਿਕ ਨੂੰ ਘਟਾਈਏ ਚੌਂਕ ਚੋਂ। ਆ ਲਿਖਿਆ ਨਾ ਹਰੀਕੇ ਤੇ ਪੱਟੀ ਤੇ ਖੇਮਕਰਨ। ਜਿਹੜਾ ਤੇ ਵੀਰ ਭਰਾ ਇੱਥੋਂ ਮੈਂ ਸਾਰੀ ਜਾਣਕਾਰੀ ਦਿੰਦਾ, ਜਿਹੜਾ ਤੇ ਅੰਮ੍ਰਿਤਸਰ ਆਉਂਦਾ ਹੈ, ਜਿਹਨੇ ਜਾਣਾ ਖੇਮ ਕਰਨਾ ਪੱਟੀ ਹਨਾ ਇਹ ਹਰੀਕੇ, ਉਹ ਐ ਰੋਡ ਨੂੰ ਜਾ ਸਕਦਾ ਹੈ। ਉੱਥੋਂ ਮੈਂ ਸਾਰੀ ਤੁਹਾਨੂੰ ਵੀਡੀਓ ਟੋਟਲ ਬਣਾ ਕੇ ਪਾਉਂਦਾ। ਜਿਹੜਾ ਹਰੀਕਿਆਂ ਤੋਂ ਜਾਂ ਖੇਮ ਕਰਨ ਨੂੰ ਆਉਂਦਾ ਉਹ ਬਾਹਰ-ਬਾਹਰ ਆ ਸਕਦਾ। ਮੈਂ ਸਾਰੀ ਜਾਣਕਾਰੀ ਦਿੰਦਾ ਤੁਹਾਨੂੰ ਤੇ ਆਹ ਰੋਡ ਤੇ ਤੁਹਾਨੂੰ ਮੈਂ ਸਾਰੀ ਜਾਣਕਾਰੀ ਤੁਸੀਂ ਲੋਕਾਂ ਤੱਕ ਜ਼ਰੂਰ ਪਹੁੰਚਾਇਓ। ਇਹ ਭਰਾਓ ਆ ਰੋਹੀ ਦੇ ਨਾਲ ਨਾਲ ਸੜਕ ਜਾ ਰਹੀ ਹੈ ਬਾਹਰ-ਬਾਹਰ, ਭਿੱਖੀਵਿੰਡ ਚੌਂਕ ਨੂੰ ਨਹੀਂ ਜਾਣਾ ਤੁਸੀਂ। ਇਹ ਬਾਹਰ-ਬਾਹਰ ਇੱਥੋਂ ਲਿਖਿਆ ਜੀ, ਆ ਵੇਖੋ ਖੇਮਕਰਨ ਭਿੱਖੀਵਿੰਡ ਰੋਡ ਜਿਹੜਾ ਹਨਾ, ਇੱਥੋਂ ਜਾਣਾ ਤੁਸੀਂ। ਹੁਣ ਮੈਂ ਵੀਰੋ ਚੇਚਾ ਇਸੇ ਕੰਮ ਲਈ ਜਿਹੜਾ ਆਇਆ ਵਾਂ ਕਿ ਕੋਸ਼ਿਸ਼ ਮੈਂ ਵੀ ਕਰਦਾ ਕਿ ਜਿਹੜੇ ਭੈਣ ਭਰਾ ਇੱਧਰੋਂ ਆਉਂਦੇ ਜਿਨ੍ਹਾਂ ਨੂੰ ਨਹੀਂ ਪਤਾ ਉਹ ਐ ਨੂੰ ਜਾਣ। ਇਹ ਆਪਾਂ ਚੱਲ ਰਹੇ ਹਾਂ ਜੀ ਬਾਰ-ਬਾਰ, ਮੈਂ ਸ਼ਾਰਟਕਟ ਜੀ ਤੁਹਾਨੂੰ ਬਣਾਈ ਜਾਂਦਾ। ਇਹ ਰੋਹੀ ਦੇ ਨਾਲ ਨਾਲ ਭਿੱਖੀਵਿੰਡ ਚੌਂਕ ਨਹੀਂ ਜਾਣਾ ਤੁਸੀਂ। ਤੇ ਜਦੋਂ ਅੰਮ੍ਰਿਤਸਰ ਤੋਂ ਤੁਸੀਂ ਆਉਂਦੇ ਜੇ ਨਾਲੇ ਤੋਂ ਪਹਿਲਾਂ ਗੰਦਾ ਨਾਲਾ ਆਉਂਦਾ, ਉੱਥੋਂ ਪਹਿਲਾਂ ਤੁਸੀਂ ਮੁੜ ਜਾਣਾ ਖੱਬੇ ਹੱਥ ਜਦੋਂ ਅੰਮ੍ਰਿਤਸਰ ਤੋਂ ਆਉਂਦੇ ਜੀ। ਆ ਜਾਓ ਗਾੜੀ, ਤੁਹਾਨੂੰ ਜਾਣਕਾਰੀ ਦਿੰਦਾ। ਇਹ ਕਾਫੀ ਸੰਦ ਆ ਵੀ ਰਹੇ ਆ, ਕੁਛ ਨੂੰ ਪਤਾ ਲੱਗ ਗਿਆ ਇਸ ਬਾਰੇ। ਤੇ ਆਪਾਂ ਹੁਣ ਪਹੁੰਚ ਗਏ ਵੀਰੋ ਇੱਥੇ ਭਿੱਖੀਵਿੰਡ ਨੂੰ ਬਲੇਰ ਰੋਡ ਤੇ, ਸੌਰੀ ਹਨਾ ਬਲੇਰ ਰੋਡ ਆ ਗਿਆ ਇੱਥੇ। ਆ ਤੁਸੀਂ ਵੇਖੋ ਜਦੋਂ ਭਿੱਖੀਵਿੰਡ ਨੂੰ ਵੜਦੇ ਆ ਤੇ ਆ ਆ ਸੜਕ ਆ ਗਈ ਆ ਭਿੱਖੀਵਿੰਡ ਪਿੰਡ 'ਚ ਵੜ ਜਾਂਦੀ ਆ, ਤੇ ਇਹ ਇਧਰੋਂ ਖੇਮਕਰਨ ਵਾਲੀ ਸੜਕ ਤੋਂ ਆ ਰਹੀਆਂ ਗੱਡੀਆਂ। ਇੱਧਰ ਆਪਾਂ ਚੱਲ ਜਾਣਾ ਬਲੇਰ ਰੋਡ ਤੇ। ਹੁਣ ਆਪਾਂ ਚੱਲਦੇ ਆਂ ਜੀ ਅੱਗੇ ਨੂੰ ਇੱਧਰ। ਇਹ ਇੱਧਰੋਂ ਜਾ ਰਹੇ ਆ ਆਪਾਂ ਬਾਹਰੋਂ ਬਾਹਰ ਹੀ ਪੱਟੀ ਰੋਡ ਤੇ ਚੜ੍ਹਨਾ ਜਾ ਕੇ ਆਪਾਂ ਭਿੱਖੀਵਿੰਡ ਚੌਂਕ 'ਚ ਨਹੀਂ ਆਪਾਂ ਗਏ, ਇਹ ਬਾਹਰੋਂ ਬਾਹਰ ਚੱਲ ਜਾਣਾ ਹੈ। ਹੁਣ ਤੁਹਾਨੂੰ ਮੈਂ ਗਾੜੀ ਜਾ ਕੇ ਸਾਰੀ ਜਾਣਕਾਰੀ ਦਿੰਦਾ। ਦੇਖੋ ਵੀਰ, ਮੈਂ ਰੋਹੀ ਦੇ ਨਾਲ ਨਾਲ ਹੀ ਤੁਰਿਆ ਆ ਰਿਹਾ ਹਾਂ। ਜਦੋਂ ਆਪਾਂ ਅੰਮ੍ਰਿਤਸਰੋਂ ਭਿੱਖੀਵਿੰਡ ਨੂੰ ਆਉਣਾ ਤੇ ਚੌਂਕ 'ਚ ਨਹੀਂ ਜਾਣਾ ਤੁਸੀਂ, ਰੋਹੀ ਤੋਂ ਪਹਿਲਾਂ ਪੁਲ ਆਉਣਾ ਤੇ ਪੁਲ ਤੋਂ ਪਹਿਲਾਂ ਹੀ ਖੱਬੇ ਹੱਥ ਹੋ ਜਾਣਾ। ਆਹ ਆ ਗਿਆ ਪਾਮ ਪੈਲਸ। ਪਾਮ ਪੈਲਸ ਦੀ ਬੈਕਲੀ ਪਿਛਲੀ ਸਾਈਡ ਤੋਂ ਸੜਕ ਨਿਕਲਦੀ ਹੈ। ਹੁਣ ਵੀਰੋ ਆ ਗਏ ਆਪਾਂ ਪੱਟੀ ਰੋਡ ਤੇ। ਆ ਭਿੱਖੀਵਿੰਡ ਚੌਂਕ ਵੱਲੋਂ ਪੁਲ ਆੜਾ, ਗੰਦਾ ਨਾਲਾ ਪੁਲ ਆ ਗਿਆ। ਇਹ ਆਪਾਂ ਆ ਗਏ ਪੱਟੀ ਰੋਡ ਤੇ। ਇੱਧਰ ਨੂੰ ਜਾਣਾ ਆਪਾਂ ਪੱਟੀ ਨੂੰ, ਹਰੀਕੇ ਨੂੰ। ਹੁਣ ਬੇਨਤੀ ਹੈ ਵੀ ਜਿਹੜਾ ਪੱਟੀ ਕਿਉਂ ਹਰੀਕਿਆਂ ਤੋਂ ਪੱਟੀ ਤੋਂ ਆ ਰਿਹਾ ਵਾ, ਉਹ ਤੇ ਉਧਰਲੀ ਸਾਈਡ ਤੋਂ ਆਉਂਦਾ, ਸੱਜੇ ਹੱਥ ਮੁੜ ਜਾ ਕਰੋ। ਸੱਜੇ ਹੱਥ ਜਿੱਧਰੋਂ ਮੈਂ ਬੱਸ ਆ ਗਈ। ਜਿੰਨੇ ਦੇ ਖੇਮਕਰਨ ਜਾਣਾ, ਦੋ ਜਿੰਨੇ ਖੇਮਕਰਨ ਜਾਣਾ ਇੱਧਰ ਨੂੰ ਜਾ ਸਕਦਾ, ਸਿੱਧਾ ਸਿੱਧਾ ਜਾ ਸਕਦਾ ਖੇਮਕਰਨ ਨੂੰ। ਉਧਰੋਂ ਖੇਮਕਰਨ ਤੋਂ ਸਿੱਧਾ ਇੱਧਰੋਂ ਅੰਮ੍ਰਿਤਸਰ ਨੂੰ ਜਾਣਾ ਤੇ ਇੱਧਰ ਜਾ ਸਕਦਾ। ਤੇ ਇਹ ਜਿਸ ਤਰ੍ਹਾਂ ਕੋਈ ਹੱਦ ਤੱਕ ਲੋਕਾਂ ਨੂੰ ਪਤਾ, ਪਰ ਟ੍ਰੈਫਿਕ ਅਜੇ ਵੀ ਬਹੁਤ ਆ। ਇਹ ਜਿਹੜੀ ਆਹ ਗੱਡੀ ਜਾ ਰਹੀ ਹੈ ਬਲੈਰੋ, ਇਹ ਸਿੱਧੀ ਖੇਮਕਰਨ ਨੂੰ ਚਲ ਗਈ ਆ। ਜਿਹੜਾ ਭਰਾ ਖੇਮਕਰਨ ਨੂੰ ਆਉਂਦਾ ਹੈ ਤੇ ਖੇਮਕਰਨ ਨੂੰ ਰਾਹ ਨਿਕਲਦਾ ਹੈ, ਝਿੱਕੀ ਭਿੱਖੀਵਿੰਡ ਚੌਂਕ 'ਚ ਨਹੀਂ ਆਉਣਾ ਤੁਸੀਂ, ਖੱਬੇ ਸੱਜੇ ਹੱਥ ਮੁੜਨਾ ਉਧਰੋਂ ਤੇ ਰੋਹੀ ਦੇ ਨਾਲ ਨਾਲ ਤੁਰੇ ਆਉਣਾ। ਇਹ ਚਲ ਗਿਆ ਭਿੱਖੀਵਿੰਡ ਚੌਂਕ ਨੂੰ ਤੇ ਆਹ ਜਿਹੜਾ ਰੋਡ ਮੇਰੇ ਪਿੱਛੇ ਇਹ ਚਲ ਗਿਆ ਅੰਮ੍ਰਿਤਸਰ ਵੱਲ ਨੂੰ। ਇੱਧਰੋਂ ਚਲ ਗਿਆ ਇਹ ਹਰੀਕੇ ਖੇਮਕਰਨ, ਸੌਰੀ ਪੱਟੀ, ਪੱਟੀ ਦੇ ਹਰੀਕੇ। ਜਿਹੜਾ ਤੇ ਪੱਟੀਓਂ ਆਉਂਦਾ ਵਾ, ਹਰੀਕੇ ਆਉਂਦਾ, ਉਹਨੇ ਜੇ ਅੰਮ੍ਰਿਤਸਰ ਜਾਣਾ ਭਿੱਖੀਵਿੰਡ ਨੂੰ ਆਣ ਕੇ ਤੇ ਉਹ ਇੱਧਰੋਂ ਸੱਜੇ ਹੱਥ ਜਾ ਸਕਦਾ ਰੋਹੀ ਦੇ ਨਾਲ ਨਾਲ। ਜਿਹਨੇ ਖੇਮਕਰਨ ਜਾਣਾ ਹੈ, ਥੋੜ੍ਹਾ ਜਿਹਾ ਮੈਂ ਤੁਹਾਨੂੰ ਗਾੜੀ ਦਿਖਾ ਦਿੰਦਾ ਕਿਉਂਕਿ ਵਾਇਆ ਬੜਾ ਹੈ। ਪਹਿਲਾਂ ਮੈਨੂੰ ਕਾਫੀ ਵਾਇਆ ਪੈ ਗਿਆ, ਮੈਂ ਚੇਚਾ ਇਸੇ ਕਰਕੇ ਆਇਆ ਕਿ ਜਾਣਕਾਰੀ ਭੈਣ ਭਰਾਵਾਂ ਨਾਲ ਸਾਂਝੀ ਕਰੀਏ ਵੀ ਟ੍ਰੈਫਿਕ ਬਹੁਤ ਆ। ਜੇ ਆਪਾਂ ਪ੍ਰਸ਼ਾਸਨ ਨੂੰ ਜਾਂ ਸਰਕਾਰਾਂ ਨੂੰ ਕਹਿੰਦੇ, ਕਿਤੇ ਨਾ ਕਿਤੇ ਆਪਣਾ ਵੀ ਫਰਜ਼ ਬਣਦਾ, ਅਸੀਂ ਆਪਣਾ ਵੀ ਜਿਹੜਾ ਫਰਜ਼ ਪੂਰਾ ਕਰ ਦਈਏ। ਚਲੋ ਕਿਲੋ ਕਿਲੋ ਡੇਢ ਕਿਲੋਮੀਟਰ ਦਾ ਵਾਇਆ ਤਾਂ ਪੈ ਸਕਦਾ ਹੈ, ਪਰ ਸਾਫ਼ ਸੁਥਰੀਆਂ ਸੜਕਾਂ ਉਹਦੇ ਵਿੱਚ ਆਪਣਾ ਜਿਹੜਾ ਅਸੀਂ ਭੀੜ ਘੱਟ ਸਕਦੀ ਹੈ, ਲੋਕਾਂ ਨੂੰ ਪ੍ਰੋਬਲਮ ਨਹੀਂ ਆ ਸਕਦੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਸਾਥ ਦਿਓ ਤੁਸੀਂ ਵੀ, ਕਿਉਂਕਿ ਜਿੰਨੀ ਕੋਸ਼ਿਸ਼ ਮੈਂ ਕੀਤੀ ਆ ਇਹ ਸਾਰਿਆਂ ਤੱਕ ਪਹੁੰਚਾ ਦਿਓ। ਤੇ ਮੈਂ ਥੋੜ੍ਹਾ ਜਿਹਾ ਗਾੜੀ ਜਾ ਕੇ ਫਿਰ ਵਾਪਸ ਤੁਹਾਨੂੰ ਉੱਥੇ ਆ ਜਿਹੜਾ ਹੁਣ ਮੈਂ ਇੱਧਰੋਂ ਖੇਮਕਰਨ ਰੋਡ ਨੂੰ ਚੜ੍ਹ ਚੱਲਿਆ, ਇਹ ਰੋਹੀ ਦੇ ਨਾਲ ਨਾਲ ਆ ਵੇਖੋ ਆ ਗਿਆ, ਇਹ ਖੇਮਕਰਨ ਨੂੰ ਚੱਲ ਜਾਣਾ ਆਪਾਂ। ਇਹ ਤੁਹਾਨੂੰ ਲੋੜ ਹੀ ਨਹੀਂ ਪੈਣੀ ਭਿੱਖੀਵਿੰਡ ਚੌਂਕ ਨੂੰ ਆਉਣ ਤੋਂ। ਹੁਣ ਵੀਰੇ ਮੈਂ ਵਾਪਸ ਆ ਗਿਆ, ਆ ਫੇਰ ਆ ਗਿਆ ਦੂਜੇ ਬੰਨਿਓ ਪੱਟੀ, ਪੱਟੀ ਹਰੀਕੇ। ਤੇ ਆ ਜਿੱਧਰੋਂ ਮੈਂ ਵੀਡੀਓ ਬਣਾਉਂਦਾ ਆ ਰਿਹਾ ਵੀ ਅੰਮ੍ਰਿਤਸਰ ਨੂੰ ਜਾਣਾ, ਪਰ ਸਾਹਮਣੇ ਜਿਹੜਾ ਰਾਹ ਜਾ ਰਿਹਾ ਜਿੱਧਰ ਨਵਾਂ ਗੱਡੀ ਟਰੱਕ ਜਾ ਰਿਹਾ, ਇਹ ਹੁਣ ਆ ਗਿਆ ਜੀ ਭਿੱਖੀਵਿੰਡ ਜਿਹੜਾ ਸ਼ਹਿਰ ਨੂੰ ਆਪਾਂ ਚੱਲ ਜਾਣਾ। ਤੇ ਧੰਨਵਾਦ, ਜਾਣਕਾਰੀ ਚੰਗੀ ਲੱਗੀ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਰਿਆਂ ਦਾ ਫਾਇਦਾ ਹੋਵੇ। ਟ੍ਰੈਫਿਕ ਤੋਂ ਜਿਹੜਾ ਟਾਈਮ ਘੱਟ ਹੋ ਬਚਤ ਹੋ ਜੇ, ਟ੍ਰੈਫਿਕ ਘੱਟ ਹੋ ਜੇ, ਸਾਰਿਆਂ ਦਾ ਫਾਇਦਾ ਹੋਵੇ। ਤੇ ਜਾਣਕਾਰੀ ਜ਼ਰੂਰ ਸਾਂਝੀ ਕਰਿਓ। ਧੰਨਵਾਦ।